ਕਿਵੇਂ ਲੱਗਦਾ ਹੈ ਇਲੈਕਸ਼ਨ ਦੇ ਨਾਲ ਜੋੜ ਕੇ ਦੇਖੀਏ ਤਾਂ ਇਸ ਚੀਜ਼ ਨੂੰ ਆਪਾਂ?
ਉਦੋਂ ਵੀ ਗੋਲੀ ਚੱਲੀ ਸੀ, ਗੋਲੀ ਹੁਣ ਵੀ ਚੱਲੀ ਹੈ।
ਗੋਲੀ ਹੁਣ ਵੀ ਚੱਲੀ।
ਉਹੀ ਭਾਜਪਾ ਦੇ ਲੀਡਰ ਪੰਜਾਬ 'ਚ ਨੇ ਜਿਹੜੇ ਕਹਿੰਦੇ ਸੀਗੇ ਕਿ ਜਦੋਂ ਬੇਅਦਬੀ ਹੋਈ ਸੀ ਸੁਖਬੀਰ ਬਾਦਲ ਤੇ ਪਰਚਾ ਕਿਉਂ ਨਹੀਂ ਹੋਇਆ?
ਕਿਸਾਨਾਂ ਨੇ ਤਾਂ ਪਹਿਲਾਂ ਹੀ ਕਿਹਾ ਵੀ ਲੀਡਰ ਸਾਡੇ ਤੋਂ ਦੂਰੀ ਬਣਾਉਣ, ਕਿਉਂਕਿ ਇਹ ਤਾਂ ਰੋਟੀਆਂ ਸੇਕਣ ਲਈ ਆਉਂਦੇ ਨੇ।
ਜਦੋਂ ਇੰਨੇ ਦਿਨ ਤਸ਼ੱਦਦ ਹੋਇਆ, ਸ਼ੁਭਕਰਨ ਸਿੰਘ ਦੀ ਡੈਥ ਹੋ ਗਈ, ਉਦੋਂ ਕਿਉਂ ਨਹੀਂ ਕੈਪਟਨ ਅਮਰਿੰਦਰ ਸਿੰਘ ਕੋਈ ਤਕੜਾ ਸਟੈਂਡ ਲੈ ਸਕੇ? ਪੈਰਾਮਿਲਟਰੀ ਫੋਰਸ ਨੇ ਇਹ ਨਹੀਂ ਦੇਖਿਆ ਕਿ ਉਸ ਦਾ ਪੈਰ ਆ ਜਾਂ ਸਿਰ ਆ, ਸਿੱਧੀ ਗੋਲੀ ਚਲਾ ਦਿੱਤੀ।
ਕਿਸਾਨ ਗੁੰਡੇ ਬਣ ਕੇ ਤੁਰੇ ਫਿਰਦੇ ਨੇ, ਕਿਸਾਨ ਕਿਉਂ ਆਪਣੇ ਧਰਨੇ ਨੂੰ ਖਰਾਬ ਕਰਨਗੇ?
ਚੋਣਾਂ ਤੋਂ ਪਹਿਲਾਂ ਅਜਿਹਾ ਮਾਹੌਲ ਬਣਾ ਕੇ ਰੱਖੇਗਾ ਪ੍ਰਸ਼ਾਸਨ ਜਾਂ ਕੇਂਦਰ ਸਰਕਾਰ, ਤਾਂ ਫਿਰ VOTING ਕਿਵੇਂ ਹੋਏਗੀ?
ਹੂੰ
ਹਰਿਆਣੇ ਦੇ ਬਾਰਡਰ ਜੇਕਰ ਉਹ ਪਾਰ ਵੀ ਕਰ ਲੈਂਦੇ ਆ ਤਾਂ ਫਿਰ ਉਹ ਦਿੱਲੀ ਕਿਵੇਂ ਵੜਨਗੇ?
ਸਾਡਾ ਤਾਂ ਇੱਥੇ ਅੰਨਦਾਤਾ ਹੀ ਨਹੀਂ ਖੁਸ਼ ਹੈਗਾ, ਤਾਂ ਸਾਡਾ ਦੇਸ਼ ਕਿੱਥੇ ਜੰਗਾਂ ਜਿੱਤ ਲੂਗਾ, ਅਸੀਂ ਕਿੱਥੇ ਲੜ ਲਾਂਗੇ? ਸਤਿ ਸ਼੍ਰੀ ਅਕਾਲ ਜੀ, on air podcast ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਨੂਰ ਬੱਚੋ। ਤਾਂ ਤੇਰਾਂ ਦਿਨ ਤਕਰੀਬਨ ਹੋ ਚੁੱਕੇ ਨੇਗੇ, ਤਾਂ ਕਿਸਾਨ ਦਿੱਲੀ ਕੂਚ ਕਰਨਾ ਚਾਹੁੰਦੇ ਨੇ ਆਪਣੀ ਮੰਗਾਂ ਨੂੰ ਲੈ ਕੇ, ਪਰ ਰਾਹ ਦੇ ਵਿੱਚ ਰੋੜਾ ਬਣੀ ਹੈ ਹਰਿਆਣਾ ਸਰਕਾਰ, ਕਹਿ ਸਕਦੇ ਹਾਂ ਕੇਂਦਰ ਸਰਕਾਰ, ਜੋ ਕਿ ਅੱਗੇ ਨਹੀਂ ਜਾਣ ਦੇ ਰਹੀ, ਬੈਰੀਕੇਡਿੰਗ ਹੋ ਰਹੀ ਹੈ। ਪਰ ਇਹਨਾਂ ਤੇਰਾਂ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ ਜਿਹੜੀਆਂ ਬਹੁਤ ਜ਼ਿਆਦਾ ਚਰਚਾਵਾਂ ਦੇ ਵਿੱਚ ਆਈਆਂ, ਜਿਨ੍ਹਾਂ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਮੇਰੇ ਸਹਿਯੋਗੀ ਮੇਰੇ ਨਾਲ ਸਟੂਡੀਓ 'ਚ ਮੌਜੂਦ ਨੇ ਸਤਨਾਮ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਨੂਰ।
ਸਤਨਾਮ, ਆਪਾਂ ਤਕਰੀਬਨ ਤੇਰਾਂ ਦਿਨਾਂ ਤੋਂ ਕਵਰੇਜ ਕਰ ਰਹੇ, ਤੁਸੀਂ ਤਾਂ ਗਰਾਊਂਡ ਲੈਵਲ ਤੇ ਵੀ ਵਿਚਰ ਕੇ ਆਏ ਹੋ ਨਾ, ਤੇ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ, ਜਿਸ ਤਰ੍ਹਾਂ ਦੀ ਖਬਰਾਂ ਹੋ ਰਹੀਆਂ ਨੇ, ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ, ਤਕਰੀਬਨ ਪੰਜ ਛੇ ਕਿਸਾਨ ਨੇ ਜਿਹੜੇ ਸ਼ਹੀਦ ਹੋ ਚੁੱਕੇ ਹੈ ਤੇ ਜ਼ਖਮੀਆਂ ਦੀ ਵੀ ਗਿਣਤੀ ਬਹੁਤ ਜ਼ਿਆਦਾ ਹੋ ਚੁੱਕੀ ਹੈ।
ਹੂੰ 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 ਤਾਂ ਦੇਖਿਆ ਜਾਵੇ ਕਿ ਜਿਵੇਂ ਇਹ ਜਿਹੜਾ ਅੰਦੋਲਨ ਹੈ ਉਹ ਲੰਬਾ ਹੁੰਦਾ ਜਾ ਰਿਹਾ, ਜਿੱਥੇ ਇੱਕ ਪਾਸੇ ਕਿਸਾਨਾਂ ਨੇ ਮਿੱਥਿਆ ਹੋਇਆ ਸੀ ਕਿ ਅਸੀਂ ਦਿੱਲੀ ਕੂਚ ਕਰਨਾ ਹੈ ਭਾਵੇਂ ਕੁਝ ਵੀ ਹੋਵੇ, ਪਰ ਉਧਰ ਜਿਹੜੀ ਬੈਰੀਕੇਡਿੰਗ ਕੀਤੀ ਹੋਈ ਆ, ਉਧਰ ਪੈਰਾਮਿਲਟਰੀ ਫੋਰਸ ਦੀ ਵੀ ਥਿੰਕਿੰਗ ਇਹੀ ਹੈ ਕਿ ਅਸੀਂ ਇੱਕ ਵੀ ਕਦਮ ਹਰਿਆਣੇ ਵਿੱਚ ਨਹੀਂ ਪੈਣ ਦੇਣਾ ਭਾਵੇਂ ਕੁਝ ਵੀ ਹੋਵੇ।
ਹੂੰ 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 ਹੂੰ
ਤਾਂ ਇਹ ਹਾਲਾਤ ਹੈ ਜਿਹੜੀ ਇਹ ਕਸਮਕਸ ਹੈ, ਇਹ ਕਾਫੀ ਦਿਨਾਂ ਤੋਂ ਜਾਰੀ ਹੈ ਤੇ ਇਸੇ ਦੇ ਦਰਮਿਆਨ ਹੁਣ ਕੁਝ ਰਾਹਤ ਦੀਆਂ ਖਬਰਾਂ ਵੀ ਸਾਹਮਣੇ ਆਉਣ ਲੱਗੀਆਂ ਨੇ। ਪਹਿਲੀ ਆਪਾਂ ਗੱਲ ਕਰ ਲੈਂਦੇ ਆ ਕਿ ਸਭ ਤੋਂ ਵੱਡੇ ਸਵਾਲ ਹੈ ਜਿਹੜੇ ਕਿਸਾਨਾਂ ਤੇ ਖੜੇ ਹੋ ਰਹੇ ਸੀ ਕਿ ਹਰਿਆਣੇ ਦੇ ਬਾਰਡਰ ਜੇਕਰ ਉਹ ਪਾਰ ਵੀ ਕਰ ਲੈਂਦੇ ਆ ਤਾਂ ਫਿਰ ਉਹ ਦਿੱਲੀ ਕਿਵੇਂ ਵੜਨਗੇ? ਦਿੱਲੀ ਵੀ ਬੈਰੀਕੇਡਿੰਗ ਹੈ ਜਿਹੜੀ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਤੇ ਕੀਤੀ ਹੋਈ ਹੈ, ਤੇ ਅਜਿਹੇ ਵਿੱਚ ਉਹ ਕਿਵੇਂ ਪਾਰ ਕਰਨਗੇ, ਉੱਥੇ ਕਿੰਨਾ ਦਿਨ ਸੰਘਰਸ਼ ਕਰਨਾ ਪਏਗਾ, ਇਹ ਵੀ ਆਪਣੇ ਆਪ 'ਚ ਕਿਸਾਨਾਂ ਤੇ ਵੱਡੇ ਸਵਾਲ ਖੜੇ ਹੋ ਰਹੇ ਸੀ।
ਜੀ।
ਪਰ ਹੁਣ ਇੱਥੇ ਰਾਹਤ ਦੀ ਖਬਰ ਇਹ ਸਾਹਮਣੇ ਆ ਗਈ ਕਿ ਜਿਹੜਾ ਟਿੱਕਰੀ ਜਾਂ ਸਿੰਘੂ ਬਾਰਡਰ ਸੀ, ਬੈਰੀਕੇਡਿੰਗ ਕੀਤੀ ਹੋਈ ਸੀ, ਕੰਕਰੀਟ ਕੰਧਾਂ ਜਿਹੜੀਆਂ ਤਿਆਰ ਕਰ ਲਈਆਂ ਸੀਗੀਆਂ ਪੈਰਾਮਿਲਟਰੀ ਫੋਰਸ ਵੱਲੋਂ ਜਾਂ ਦਿੱਲੀ ਪੁਲਿਸ ਵੱਲੋਂ, ਉਸ ਨੂੰ ਹੁਣ ਹਟਾਇਆ ਜਾ ਰਿਹਾ ਤੇ ਰਸਤਾ ਖੋਲ੍ਹਿਆ ਜਾ ਰਿਹਾ, ਜੋ ਇੱਕ ਰਾਹਤ ਦੀ ਖਬਰ ਕਿਸਾਨਾਂ ਲਈ ਵੀ ਹੈ ਤੇ ਆਮ ਲੋਕਾਂ ਲਈ ਵੀ ਹੈ।
ਹੂੰ
ਜੀ
ਪਰ ਸਤਨਾਮ ਜੀ, ਇਹ ਇੱਕ ਗੱਲ ਇਹ ਵੀ ਹੈ ਕਿ ਜਿਵੇਂ ਹੁਣ ਕਿਤੇ ਨਾ ਕਿਤੇ ਹੁਣ ਇਹ ਗੱਲ ਨਹੀਂ ਲੱਗਦੀ ਵੀ ਕੇਂਦਰ ਸ਼ਾਇਦ ਝੁਕਣਾ ਸ਼ੁਰੂ ਹੋ ਗਈ ਹੈ, ਜਿਨ੍ਹਾਂ ਨੇ ਬੈਰੀਕੇਡਿੰਗ ਹਟਾ ਲਈ, ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਸਾਡੀ ਪਹਿਲੀ ਜਿੱਤ ਸ਼ੁਰੂ ਹੋ ਚੁੱਕੀ ਆ।
ਜੀ ਜੀ ਇਸ ਨੂੰ ਪਹਿਲੀ ਜਿੱਤ ਹਾਲਾਂਕਿ ਨਹੀਂ ਕਿਹਾ ਜਾ ਸਕਦਾ, ਪਰ ਉਧਰ ਜੇ ਦੇਖਿਆ ਜਾਵੇ ਜਿਹੜਾ ਚੋਣਾਂ ਦਾ ਐਲਾਨ ਆ ਉਹ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਮਾਰਚ ਦੇ ਹੋਣ ਜਾ ਰਿਹਾ ਹੈ, ਜੀ, ਜਿਸ ਕਰਕੇ ਹੁਣ ਪ੍ਰਭਾਵ ਹੈ ਜਿਹੜਾ ਉਸ ਦਾ ਸਰਕਾਰ ਤੇ ਵੀ ਵੱਧ ਰਿਹਾ ਹੈ ਤੇ ਪ੍ਰਸ਼ਾਸਨ ਤੇ ਵੀ ਵੱਧ ਰਿਹਾ, ਕਿਉਂਕਿ ਜੇ ਪਹਿਲਾਂ ਹੀ ਚੋਣਾਂ ਤੋਂ ਪਹਿਲਾਂ ਅਜਿਹਾ ਮਾਹੌਲ ਬਣਾ ਕੇ ਰੱਖੇਗਾ ਪ੍ਰਸ਼ਾਸਨ ਜਾਂ ਕੇਂਦਰ ਸਰਕਾਰ, ਤਾਂ ਫਿਰ VOTING ਕਿਵੇਂ ਹੋਏਗੀ, ਵੋਟਾਂ 'ਚ ਕਿਵੇਂ ਲੋਕ ਜਾਣਗੇ, ਕਿੱਦਾਂ ਦਾ ਸਹਿਮ ਦਾ ਮਾਹੌਲ ਹੋਏਗਾ?
ਸਿਆਸਤ ਦੇ ਨਾਲ ਜੋੜ ਕੇ ਦੇਖੀਏ ਤਾਂ ਇਹਨੂੰ। ਹੂੰ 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 ਹੂੰ
ਇਹ ਜਿਹੜਾ ਹੁਣ ਤਸਵੀਰਾਂ ਆਪਣੇ ਆਪ 'ਚ ਪੇਸ਼ ਹੋ ਰਹੀਆਂ ਨੇ ਜਿਹੜੇ ਚੋਣ ਕਮਿਸ਼ਨ ਦੇ ਅੱਗੇ, ਜਿਹੜਾ ਕਿ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਵਾਰ-ਵਾਰ ਕੀਤੀਆਂ ਜਾ ਰਹੀਆਂ ਕਿ ਨਾਲ ਦੀ ਨਾਲ ਜਿਹੜਾ ਪ੍ਰਸ਼ਾਸਨ ਆਪਣੀਆਂ ਕਾਰਵਾਈਆਂ ਹੋਰ ਜਿਹੜੇ ਆ ਪੁਖਤਾ ਕਰੇ ਕਿ ਮਾਹੌਲ ਹੈ ਜਿਹੜਾ ਸੁਖਾਵਾਂ ਬਣਾਇਆ ਜਾਵੇ।
ਹੂੰ ਹੂੰ ਨਹੀਂ ਬਿਲਕੁਲ, ਜਿਹੜੇ ਕਿਸਾਨ ਨੇ ਉਹ ਕਹਿੰਦੇ ਨੇ ਕਿ ਵੀ ਚਾਹੇ ਚੋਣ ਜਾਬਤਾ ਵੀ ਲੱਗ ਜੇ ਪਰ ਅਸੀਂ ਨਹੀਂ ਟਸ ਤੋਂ ਮਸ ਹੁੰਦੇ, ਅਸੀਂ ਤਾਂ ਕਰਾਂਗੇ।
ਜੀ
ਸਤਨਾਮ ਜੀ, ਬਹੁਤ ਸਾਰੀਆਂ ਖਬਰਾਂ ਹੁਣ ਸਾਹਮਣੇ ਆ ਰਹੀਆਂ, ਜਿਵੇਂ ਹੁਣ ਸ਼ੁਭ ਕਰਮ ਜਿਹੜੇ ਹੈਗੇ ਸੀ ਉਹਨਾਂ ਦੀ ਡੈਥ ਹੋਈ ਆ, ਹਜੇ ਤੱਕ ਦੇਖੋ ਵੀ ਸੰਸਕਾਰ ਨਹੀਂ ਹੋਇਆ, ਪੋਸਟਮਾਰਟਮ ਨਹੀਂ ਹੋ ਪਾਇਆ, ਉਹਦੇ ਲਈ ਵੀ ਬਹੁਤ ਜ਼ਿਆਦਾ ਚੱਲ ਰਿਹਾ ਹੈ ਨਾ।
ਹੂੰ ਹੂੰ
ਤਾਂ ਉੱਥੇ ਪ੍ਰਿਤਪਾਲ ਹੈ ਜਿਹੜਾ ਤੁਹਾਨੂੰ ਯਾਦ ਹੋਵੇਗਾ ਕਿਸ ਤਰ੍ਹਾਂ ਉਹਨੂੰ ਕੁੱਟਿਆ ਗਿਆ ਬੁਰੇ ਤਰੀਕੇ ਦੇ ਨਾਲ ਤੇ ਉੱਥੇ ਰੋਹਤਕ ਦੇ ਪੀਜੀਆਈ ਦੇ ਵਿੱਚ ਫਿਰ ਐਡਮਿਟ ਕਰਾਇਆ ਗਿਆ ਤੇ ਇੱਥੇ ਲਿਆਂਦਾ।
ਹੂੰ ਹੂੰ
ਤੇ ਕੀ ਹੁਣ ਸਿਆਸਤ ਦੀ ਐਂਟਰੀ ਇਹਦੇ ਵਿੱਚ ਆਉਂਦੀ ਨਜ਼ਰ ਆਉਂਦੀ ਹੈ? ਕਦੇ ਕਹਿੰਦੇ ਕਿ ਸੀਐਮ ਭਗਵੰਤ ਮਾਨ ਹੋਣਾ ਨੇ ਉਹਨੂੰ ਜਿਹੜਾ ਇੱਧਰ ਸ਼ਿਫਟ ਕਰਾਇਆ ਪੀਜੀਆਈ ਦੇ ਵਿੱਚ, ਫਿਰ ਬਿਕਰਮ ਮਜੀਠੀਆ ਵੀ ਪਹੁੰਚ ਜਾਂਦੇ ਨੇ ਉੱਥੇ, ਤਾਂ ਹੋਰ ਵੀ ਮਤਲਬ ਸਿਆਸੀ ਜਿਹੜੇ ਲੋਕ ਨੇਗੇ ਆਪਦਾ ਮਤਲਬ ਨਾਮ ਕਰ ਰਹੇ ਨੇ ਵੀ ਅਸੀਂ ਜੋ ਕਰ ਰਹੇ ਹਾਂ ਅਸੀਂ ਅੰਦੋਲਨ ਲਈ ਕਰ ਰਹੇ ਹਾਂ।
ਹੂੰ
ਕਿਵੇਂ ਲੱਗਦਾ ਹੈ ਇਲੈਕਸ਼ਨ ਦੇ ਨਾਲ ਜੋੜ ਕੇ ਦੇਖੀਏ ਤਾਂ ਇਸ ਚੀਜ਼ ਨੂੰ ਆਪਾਂ?
ਜੇ ਆਪਾਂ ਇਹਨੂੰ ਸਿਆਸਤ ਨਾਲ ਜੋੜੀਏ ਤਾਂ ਸਿਆਸਤ ਬਿਲਕੁਲ ਹੁਣ ਸਿਖਰਾਂ ਤੇ ਦਿਖਾਈ ਦੇ ਰਹੀ ਆ ਕਿਸਾਨੀ ਅੰਦੋਲਨ 'ਚ, ਖਾਸ ਕਰਕੇ ਪ੍ਰਿਤਪਾਲ ਮਾਮਲੇ ਤੇ।
ਹੂੰ ਹੂੰ
ਪ੍ਰਿਤਪਾਲ ਸਿੰਘ ਨੂੰ ਜਿਹੜਾ ਚੰਡੀਗੜ੍ਹ ਪੀਜੀਆਈ ਸ਼ਿਫਟ ਕਰਵਾਇਆ ਗਿਆ ਰੋਹਤਕ ਪੀਜੀਆਈ ਤੋਂ, ਤਾਂ ਇਸ ਤੇ ਹੁਣ ਜਿਹੜੀਆਂ ਖੂਬ ਇੱਕ ਦੂਜੇ ਤੇ ਤੰਜ ਕਸੇ ਜਾ ਰਿਹਾ, ਜਿੱਥੇ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਖੂਬ ਜਿਹੜੇ ਆ ਤੰਜ ਕਸੇ ਆ ਬਿਕਰਮ ਮਜੀਠੀਆ ਤੇ ਕਿ ਉਹ ਹੁਣ ਪਹਿਲਾਂ ਵਾਲਾ ਹੀ ਰੋਲ ਅਦਾ ਕਰ ਰਿਹਾ ਜੋ ਲਾਲ ਬਾਗ, ਮਾਫ ਕਰਨਾ, ਜਲਿਆਂ ਵਾਲੇ ਬਾਗ 'ਚ ਜਿਹੜਾ ਸਾਕਾ ਵਾਪਰਿਆ ਸੀ, ਉਸ ਸਮੇਂ ਜਿਹੜਾ ਉਹਨਾਂ ਦੇ ਪੁਰਖਿਆਂ ਵੱਲੋਂ ਜਿਹੜਾ ਰੋਲ ਅਦਾ ਕੀਤਾ ਗਿਆ ਸੀ, ਉਹੀ ਬਿਕਰਮ ਮਜੀਠੀਆ ਹੁਣ ਰੋਲ ਅਦਾ ਕਰ ਰਿਹਾ।
ਹੂੰ ਹਾਂ ਹੂੰ
ਤਾਂ ਇਸ ਨੂੰ ਲੈ ਕੇ ਬਿਕਰਮ ਮਜੀਠੀਆ ਵੀ ਭੜਕੇ ਆ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਜਾਂ ਸਮਰਥਕ ਨੇ ਉਹਨਾਂ ਨੇ ਵੀ ਮੋੜਮਾ ਜਵਾਬ ਜਿਹੜਾ ਕਿ ਜਿਹੜਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਦਿੱਤਾ ਹੈ ਕਿ ਤੁਸੀਂ ਕਿੱਥੇ ਖੜੇ ਹੋ, ਤੁਸੀਂ ਕਿਉਂ ਨਹੀਂ ਇਸ ਬਾਰੇ ਕੋਈ ਗਤੀਵਿਧੀਆਂ ਕਰ ਰਹੇ।
ਹੂੰ ਹੂੰ
ਤਾਂ ਸਿਆਸਤ ਹੈ ਜਿਹੜੀ ਪ੍ਰਿਤਪਾਲ ਸਿੰਘ ਦੇ ਮਾਮਲੇ ਤੇ ਖੂਬ ਗਰਮਾਈ ਹੋਈ ਹੈ ਤੇ ਜਿੱਥੇ ਇੱਕ ਪਾਸੇ ਬਿਕਰਮ ਮਜੀਠੀਆ ਵੱਲੋਂ ਵੱਡਾ ਕਦਮ ਚੁੱਕਦਿਆਂ ਕੇਂਦਰ ਜਿਹੜੇ ਆ ਹਰਿਆਣਾ ਦੇ ਗ੍ਰਹਿ ਮੰਤਰੀ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਤੁਰੰਤ ਜਿਹੜਾ ਚੰਡੀਗੜ੍ਹ ਪੀਜੀਆਈ ਰੈਫਰ ਕਰਵਾਇਆ ਗਿਆ।
ਹੂੰ
ਤੇ ਅਜਿਹੇ ਵਿੱਚ ਕਿਤੇ ਨਾ ਕਿਤੇ ਵੱਡੀ ਗੱਲ ਇਹ ਵੀ ਹੈ ਕਿ ਆਇਆ ਤਾਂ ਸੀ ਕੋਈ ਅੱਗੇ ਬਿਕਰਮ ਮਜੀਠੀਆ, ਜੇਕਰ ਗੱਲ ਕਰੀਏ ਬਿਕਰਮ ਮਜੀਠੀਆ ਅੱਗੇ ਤਾਂ ਆਏ, ਪਰ ਹੁਣ ਜੇਕਰ ਇਸ ਤੇ ਸਿਆਸਤ ਕਰ ਰਹੇ ਆ ਤਾਂ ਇਹ ਗਲਤ ਹੈ।
ਹੂੰ
ਜਿੱਥੇ ਇੱਕ ਪਾਸੇ ਕਹਿ ਰਹੇ ਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਆ ਲੀਡਰ, ਤੇ ਭਾਵੇਂ ਪੰਜਾਬ ਸਰਕਾਰ ਹੈ ਭਾਵੇਂ ਵਿਰੋਧੀ ਪਾਰਟੀ ਹੈ, ਅਸੀਂ ਇਕਜੁੱਟ ਹੋ ਕੇ ਇਸ ਮਸਲੇ ਤੇ ਲੜਾਂਗੇ, ਪਰ ਇਸ ਮਸਲੇ ਤੇ ਹੁਣ ਕਾਂਗਰਸ ਪਾਰਟੀ ਵੀ ਬੈਕਫੁੱਟ ਤੇ ਜਾਂਦੀ ਨਜ਼ਰ ਆ ਰਹੀ ਹੈ ਤੇ ਅਕਾਲੀ ਵੀ, ਕਿਉਂਕਿ ਉਹ ਆਪਸ ਵਿੱਚ ਹੀ ਉਲਝ ਗਏ।
ਹੂੰ ਨਹੀਂ, ਉਹੀ ਗੱਲਾਂ ਆ ਗਈਆਂ ਨਾ, ਕਿਸਾਨ ਤਾਂ ਚਾਹੁੰਦੇ ਨਹੀਂ ਵੀ ਲੀਡਰ ਆਉਣ। ਕਿਸਾਨਾਂ ਨੇ ਤਾਂ ਪਹਿਲਾਂ ਹੀ ਕਿਹਾ ਵੀ ਲੀਡਰ ਸਾਡੇ ਤੋਂ ਦੂਰੀ ਬਣਾਉਣ, ਕਿਉਂਕਿ ਇਹ ਤਾਂ ਰੋਟੀਆਂ ਸੇਕਣ ਲਈ ਆਉਂਦੇ ਨੇ।
ਜੀ, ਮੈਂ ਉਸ ਉਧਰ ਵੀ ਆ ਰਿਹਾ, ਜਦੋਂ ਕਿ ਹੁਣ ਕਿਸਾਨਾਂ ਨੇ ਕਿਹਾ ਹੋਇਆ ਕਿ ਇਹ ਬਿਲਕੁਲ ਗੈਰ ਰਾਜਨੀਤਿਕ ਪ੍ਰੋਟੈਸਟ ਹੈ, ਅਸੀਂ ਬਿਲਕੁਲ ਰਾਜਨੀਤਿਕ ਲੀਡਰਾਂ ਨੂੰ ਨਹੀਂ ਇਸ ਵਿੱਚ ਐਂਟਰੀ ਦੇਵਾਂਗੇ।
ਹਾਂ, ਬਿਲਕੁਲ ਜੀ,
ਪਰ ਇਸ ਵਿੱਚ ਜਿਹੜੇ ਸਿਆਸੀ ਲੀਡਰ ਹੁੰਦੇ ਨੇ ਜਾਂ ਹਾਲਾਂਕਿ ਕੁਝ ਦਾ ਮਨ ਵੀ ਹੁੰਦਾ ਵੀ ਹਾਂ ਮੈਂ ਦਿਲੋਂ ਕਰਾਂ, ਪਰ ਹਾਂ ਭਾਵੇਂ ਕਿ ਉਹਨਾਂ ਦਾ ਮਨ ਹੁੰਦਾ ਕਿ ਮੈਂ ਗੱਲਬਾਤ ਮੈਂ ਪੰਜਾਬ ਦੇ ਲਈ ਖੜਾ ਮੈਂ ਕਰਾਂ, ਪਰ ਜਦੋਂ ਸਿਆਸਤ ਨਾਲ ਕੋਈ ਵਿਅਕਤੀ ਜੁੜਿਆ ਹੋਇਆ ਤਾਂ ਉਸ ਨੂੰ ਸਿਆਸੀ ਹੀ ਗਿਣਿਆ ਜਾਏਗਾ, ਸਿਆਸੀ ਪੱਖੋਂ ਹੀ ਦੇਖਿਆ ਜਾਏਗਾ।
ਆਪਣੇ ਆਪਣੇ ਇਮੋਸ਼ਨਸ ਨੇ। ਹੂੰ
ਇਸ ਦੇ ਕਰਕੇ ਹੁਣ ਜਿਹੜਾ ਬਿਕਰਮ ਮਜੀਠੀਆ ਦੇ ਪ੍ਰਿਤਪਾਲ ਸਿੰਘ ਦੇ ਮਸਲੇ ਤੇ ਖੂਬ ਸਿਆਸਤ ਜਿਹੜੀ ਆ ਛਿੜੀ ਹੋਈ ਆ, ਤਾਂ ਉਧਰ ਹੁਣ ਕੈਪਟਨ ਅਮਰਿੰਦਰ ਸਿੰਘ ਦਾ ਵੀ ਬਿਆਨ ਸਾਹਮਣੇ ਆਇਆ ਤੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਸ ਤੇ ਚੁਸਕੀ ਲਈ ਹੈ, ਟਵੀਟ ਕੀਤਾ, ਜੋ ਕਿ ਆਪਣੇ ਆਪ 'ਚ ਇੱਕ ਵੱਡਾ ਸਵਾਲ ਵੀ ਖੜਾ ਹੋ ਰਿਹਾ ਕਿ ਆਖਰਕਾਰ ਜਦੋਂ ਇੰਨੇ ਦਿਨ ਤਸ਼ੱਦਦ ਹੋਇਆ, ਸ਼ੁਭਕਰਨ ਸਿੰਘ ਦੀ ਡੈਥ ਹੋ ਗਈ, ਉਦੋਂ ਕਿਉਂ ਨਹੀਂ ਕੈਪਟਨ ਅਮਰਿੰਦਰ ਸਿੰਘ ਕੋਈ ਤਕੜਾ ਸਟੈਂਡ ਲੈ ਸਕੇ ਭਾਜਪਾ ਦੇ ਖਿਲਾਫ ਜਾਂ ਪੰਜਾਬ ਦੇ ਲਈ?
ਹੂੰ ਅੱਛਾ। ਹੂੰ
ਤਾਂ ਹੁਣ ਪ੍ਰਿਤਪਾਲ ਸਿੰਘ ਦੇ ਮਸਲੇ ਤੇ ਖੂਬ ਜਿਹੜਾ ਸਿਆਸੀ ਡਰਾਮਾ ਵੀ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਜੀ।
ਹੂੰ ਤਾਂ ਉੱਥੇ ਸ਼ੁਭਕਰਨ ਸਿੰਘ ਨੂੰ ਲੈ ਕੇ ਵੀ ਕਾਫੀ ਹੈਗਾ, ਕਿਉਂਕਿ ਉਹਦੇ ਪਿੱਛੇ ਮਦਰ ਵੀ ਆਏ ਨੇ, ਤਾਂ ਕਾਫੀ ਕਹਿੰਦੇ ਵੀ ਪ੍ਰੋਟੈਸਟ ਹੋ ਰਹੇ ਨੇ, ਕੈਂਡਲ ਮਾਰਚ ਅਸੀਂ ਦੇਖਣ ਨੂੰ ਮਿਲਿਆ।
ਹੂੰ
ਤੇ ਉੱਥੇ ਹਰਿਆਣਾ ਦੀ ਜਿਹੜੀ ਸਰਕਾਰ ਹੈ, ਹਰਿਆਣਾ ਪੁਲਿਸ ਆ, ਉਹ ਐਂ ਕਹਿੰਦੀ ਹੈ ਵੀ ਤੁਸੀਂ ਵੀ ਸਾਡੇ ਉੱਥੇ ਇਹਦੀ ਡੈਥ ਹੋਈ ਹੈ ਤੇ ਇਹਨੂੰ ਇੱਥੇ ਹੀ ਲਿਆਓ, ਅਸੀਂ ਇੱਥੇ ਹੀ ਪੋਸਟਮਾਰਟਮ ਕਰਾਂਗੇ।
ਏਰੀਏ 'ਚ ਜੀ। ਇਸ ਵਿੱਚ ਜਿਹੜਾ ਦੋ ਦੋ ਪਹਿਲੂਆਂ, ਇੱਕ ਸਿੱਕੇ ਦੇ ਦੋ ਪਹਿਲੂ ਸਾਹਮਣੇ ਆ ਰਹੇ ਨੇ, ਜਿਵੇਂ ਕਿ ਹਰਿਆਣਾ ਤੇ ਪੰਜਾਬ ਸਰਕਾਰ ਆਹਮੋ ਸਾਹਮਣੇ ਤਾਂ ਹੈ ਹੀ ਨੇ, ਇਸ ਵਿੱਚ ਕਿਸਾਨਾਂ ਦੇ ਦਰਮਿਆਨ ਦੋਵੇਂ ਸਰਕਾਰਾਂ ਫਸ ਗਈਆਂ।
ਹੂੰ ਹੂੰ
ਕਿਉਂਕਿ ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਹਾਲੇ ਤੱਕ ਉਸ ਤੇ ਕੋਈ ਸਟੈਂਡ ਨਹੀਂ ਲੈ ਸਕੀ, ਕੋਈ ਕਾਰਵਾਈ ਨਹੀਂ ਕਰ ਸਕੀ, ਕਿਉਂਕਿ ਜਦੋਂ ਕੋਈ ਪੰਜਾਬ ਆਪਣੇ ਪੰਜਾਬ 'ਚ ਜਾਂ ਕਿਸੇ ਹੋਰ ਸਟੇਟ ਦੇ ਏਰੀਏ ਵਿੱਚ ਆ ਕੇ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਕਰਦਾ ਹੈ ਤਾਂ ਪੰਜਾਬ ਸਰਕਾਰ ਜਾਂ ਉੱਥੋਂ ਦਾ ਗ੍ਰਹਿ ਮੰਤਰੀ ਇਸ ਕਾਬਲ ਹੁੰਦਾ ਹੈ ਕਿ ਨਾਲ ਦੀ ਨਾਲ ਉਸ ਤੇ ਐਕਸ਼ਨ ਲਿਆ ਜਾ ਸਕਦਾ ਹੈ।
ਹੂੰ
ਤਾਂ ਇਸ ਦੇ ਚੱਲਦਿਆਂ ਪੰਜਾਬ ਸਰਕਾਰ ਤੇ ਜਿੱਥੇ ਵੱਡੇ ਸਵਾਲ ਖੜੇ ਹੋ ਰਹੇ ਹੈ ਕਿ ਹੁਣ ਤੱਕ ਸਰਕਾਰ ਕਿਉਂ ਨਹੀਂ ਐਕਸ਼ਨ ਲੈ ਪਾਈ, ਐਫ I R ਕਿਉਂ ਨਹੀਂ ਦਰਜ ਕਰ ਪਾਈ।
ਸਵਾਲ ਐਫ I R ਤੇ ਵੀ ਖੜੇ ਹੋ ਰਹੇ ਨੇ। ਹਾਂ,
ਸਭ ਤੋਂ ਵੱਡੀ ਗੱਲ ਇਹ ਵੀ ਹੈ ਕਿ ਸ਼ੁਭਕਰਨ ਸਿੰਘ ਜਿਹੜਾ ਕਿਸਾਨੀ ਅੰਦੋਲਨ 'ਚ ਜੁਟਿਆ ਹੋਇਆ ਸੀ, ਉਸ ਨੂੰ ਆਪਣਾ ਪੋਸਟਮਾਰਟਮ ਕਰਵਾਉਣ ਲਈ ਜਾਂ ਸੰਸਕਾਰ ਕਰਵਾਉਣ ਦੇ ਲਈ ਵੀ ਇੰਤਜ਼ਾਰ ਕਰਨਾ ਪੈ ਰਿਹਾ। ਹਾਲਾਂਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ, ਪਰ ਇਹ ਆਪਣੇ ਆਪ 'ਚ ਵੱਡੀ ਅਹਿਮ ਗੱਲ ਹੈ ਕਿ ਆਖਰਕਾਰ ਉਸ ਦੀ ਡੈੱਡ ਬਾਡੀ ਨੂੰ ਕਿਉਂ ਰੋਲਿਆ ਜਾ ਰਿਹਾ, ਕਿਉਂ ਨਹੀਂ ਉਸ ਤੇ ਨਾਲ ਦੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ।
ਉਹੀ ਗੱਲ ਹੈ
ਤਾਂ ਸਰਕਾਰਾਂ ਮੌਕੇ ਦੀ ਜਿਹੜੀ ਹੈਗੀ ਆ ਉਹ ਆਪਣੇ ਆਪਣੇ ਜਿਹੜੇ ਆ ਜ਼ਰੂਰ ਬਿਆਨਬਾਜ਼ੀਆਂ ਕਰ ਰਹੀਆਂ ਨੇ, ਪਰ ਉਧਰ ਜੇਕਰ ਹਰਿਆਣਾ ਪੁਲਿਸ ਦੀ ਗੱਲ ਕਰੀਏ, ਹਰਿਆਣਾ ਪੁਲਿਸ ਕਹਿ ਰਹੀ ਹੈ ਕਿ ਪੋਸਟਮਾਰਟਮ ਅਸੀਂ ਕਰਾਂਗੇ, ਸਾਡੇ ਏਰੀਏ 'ਚ ਅਸੀਂ ਆਇਆ ਸੀਗਾ, ਅਸੀਂ ਇੱਥੇ ਜਿਹੜੀ ਕਾਰਵਾਈ ਜਿਹੜੀ ਆ ਕੀਤੀ ਹੈ।
ਉਹਦੇ। ਹੂੰ ਹੂੰ ਹੂੰ
ਇਸ ਤੋਂ ਇੱਕ ਸਾਫ਼ ਹੁੰਦੀ ਹੈ ਗੱਲ ਆਪਣੇ ਆਪ 'ਚ ਵੀ, ਜੇ ਦੇਖਿਆ ਜਾਵੇ ਸਿਆਸੀ ਤੌਰ ਤੇ ਇਹ ਸਰਕਾਰ ਨੂੰ ਵੀ ਫਸਾ ਦਿੰਦੀ ਹੈ, ਕਿਉਂਕਿ ਜਿੱਥੇ ਜੇਕਰ ਹਰਿਆਣਾ ਸਰਕਾਰ ਪੁਲਿਸ ਇਹ ਮੰਨ ਗਈ ਵੀ ਸਾਡੇ ਏਰੀਏ 'ਚ ਆਇਆ ਸੀ, ਤਾਂ ਫਿਰ ਉਹਨਾਂ ਨੂੰ ਹੱਕ ਕਿਹਨੇ ਦਿੱਤਾ ਕਿ ਗੋਲੀ ਚਲਾਉਣ ਦਾ?
ਹੂੰ
ਜਦੋਂ ਕਿ ਜਿੱਡਾ ਮਰਜ਼ੀ ਗੈਂਗਸਟਰ ਹੋਵੇ ਤਾਂ ਇੰਨਾ ਕੁ ਹੱਕ ਹੁੰਦਾ ਪੁਲਿਸ ਕੋਲ ਕਿ ਉਸ ਦੇ ਪੈਰ 'ਚ ਗੋਲੀ ਮਾਰ ਸਕਦੇ ਆ ਕਾਬੂ ਕਰਨ ਦੇ ਲਈ।
ਪੈਰ ਤੇ ਲੱਤ ਤੇ ਮਾਰਨ ਵੀ ਜ਼ਖਮੀ ਕਰ ਸਕਦੇ ਆ।
ਪਰ ਇੱਥੇ ਹਰਿਆਣਾ ਪੁਲਿਸ ਨੇ ਜਾਂ ਪੈਰਾਮਿਲਟਰੀ ਫੋਰਸ ਨੇ ਇਹ ਨਹੀਂ ਦੇਖਿਆ ਕਿ ਉਸ ਦਾ ਪੈਰ ਆ ਜਾਂ ਸਿਰ ਆ, ਸਿੱਧੀ ਗੋਲੀ ਚਲਾ ਦਿੱਤੀ, ਜੋ ਕਿ ਸਿੱਧਾ ਐਫ ਆਈ ਆਰ ਦਰਜ ਹੁੰਦੀ ਹੈ, ਕਤਲ ਦਾ ਮਾਮਲਾ ਦਰਜ ਹੁੰਦਾ, ਜਿਸ ਨੂੰ ਲੈ ਕੇ ਹੁਣ ਪੰਜਾਬ ਦੀਆਂ ਬਹੁਤੀਆਂ ਵਿਰੋਧੀ ਪਾਰਟੀਆਂ ਵੀ ਸਵਾਲ ਜਿਹੜੇ ਆ ਖੜੇ ਕਰ ਰਹੀ ਹੈ ਕਿ ਹੁਣ ਤੱਕ ਗ੍ਰਹਿ ਮੰਤਰੀ ਦਾ ਅਸਤੀਫਾ ਕਿਉਂ ਨਹੀਂ ਆਇਆ, ਗ੍ਰਹਿ ਮੰਤਰੀ ਤੇ ਪਰਚਾ ਕਿਉਂ ਨਹੀਂ ਦਰਜ ਹੋਇਆ।
ਹੂੰ ਹੂੰ
ਹਾਲਾਂਕਿ ਹਾਲਾਤਾਂ ਦੇ ਤਹਿਤ ਚੱਲਣਾ ਹੁੰਦਾ, ਪਰ ਸਵਾਲ ਇਹੀ ਹੁੰਦੇ ਆ, ਉਹੀ ਭਾਜਪਾ ਦੇ ਲੀਡਰ ਪੰਜਾਬ 'ਚ ਨੇ ਜਿਹੜੇ ਕਹਿੰਦੇ ਸੀਗੇ ਕਿ ਜਦੋਂ ਬੇਅਦਬੀ ਹੋਈ ਸੀ ਸੁਖਬੀਰ ਬਾਦਲ ਤੇ ਪਰਚਾ ਕਿਉਂ ਨਹੀਂ ਹੋਇਆ, ਉਦੋਂ ਵੀ ਗੋਲੀ ਚੱਲੀ ਸੀ, ਗੋਲੀ ਹੁਣ ਵੀ ਚੱਲੀ ਹੈ।
ਹਾਂ, ਗੋਲੀ ਹੁਣ ਵੀ ਚੱਲੀ।
ਤਾਂ ਅਜਿਹੇ ਵਿੱਚ ਇਹਨਾਂ ਮਸਲਿਆਂ ਨੂੰ ਸਿਰਫ ਸਿਆਸੀ ਤੌਰ ਤੇ ਇੱਕ ਦੂਜੇ ਵੱਲ ਖੇਡਿਆ ਜਾ ਰਿਹਾ, ਖਿੱਦੋ ਬਾਲ ਬਣਾ ਕੇ, ਪਰ ਇਸ ਦਾ ਕੋਈ ਮਸਲੇ ਵੱਲ ਜਾਂ ਇਸ ਦਾ ਜਿਹੜਾ ਹੱਲ ਵੱਲ ਕੋਈ ਨਹੀਂ ਜਾਣਾ ਚਾਹੁੰਦਾ।
ਹੁਣ ਦੇਖਣਾ ਬਾਕੀ ਹੈ ਕਿ ਕੀ ਸਾਹਮਣੇ ਆਉਂਦਾ ਅੱਗੇ, ਕੀ ਸ਼ੁਭਕਰਨ ਨੂੰ ਲੈ ਕੇ ਸਾਹਮਣੇ ਆਉਂਦਾ ਹੈ ਕਿ, ਕਿਉਂਕਿ ਸਿਆਸਤ ਤਾਂ ਫਿਰ ਸਿਆਸਤ ਵਾਲਿਆਂ ਦਾ ਤਾਂ ਕੰਮ ਹੀ ਹੁੰਦਾ ਰੋਟੀਆਂ ਸੇਕਣਾ ਹਨਾ, ਤੇ ਇਹ ਸਭ ਤਾਂ ਇਸੇ ਤਰ੍ਹਾਂ ਚੱਲਦਾ ਰਹਿਣਾ।
ਜੀ।
ਪਰ ਇਹ ਹੈ ਕਿ ਧਰਨੇ ਨੂੰ ਲੈ ਕੇ ਥੋੜੀ ਨੈਗੇਟਿਵਿਟੀ ਜਿਹੜੀ ਫੈਲਾਈ ਗਈ ਹੈ ਉਹਨੂੰ ਲੈ ਕੇ ਥੋੜਾ ਜਿਹਾ ਪੋਜ਼ਿਟਿਵ ਹੋਣ ਦੀ ਲੋੜ ਹੈਗੀ ਹੈ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਉੱਥੇ ਗੁੰਡੇ ਆ ਗਏ ਆ, ਕਿਸਾਨ ਗੁੰਡੇ ਬਣ ਕੇ ਤੁਰੇ ਫਿਰਦੇ ਨੇ। ਕਿਸਾਨ ਕਿਉਂ ਆਪਣੇ ਧਰਨੇ ਨੂੰ ਖਰਾਬ ਕਰਨਗੇ ਜਿਨ੍ਹਾਂ ਨੇ ਇੰਨਾ ਇਕੱਠੇ ਹੋ ਕੇ ਚਲਾਇਆ, ਉੱਥੇ ਲੰਗਰ ਵਰਤਾ ਰਹੇ ਨੇ, ਤੁਸੀਂ ਖੁਦ ਵਿਚਰ ਕੇ ਆਏ ਹੋ ਗਰਾਊਂਡ ਲੈਵਲ ਤੇ।
ਹੂੰ ਹੂੰ
ਤਾਂ ਇਦਾਂ ਨਹੀਂ, ਮੈਨੂੰ ਨਹੀਂ ਲੱਗਦਾ ਵੀ ਇਦਾਂ ਦਾ ਕੁਝ ਵੀ ਹੈਗਾ ਵੀ ਪੋਜ਼ਿਟਿਵਿਟੀ ਦੇ ਨਾਲ ਚੱਲ ਗਏ ਵੀ ਬਾਹਲਾ ਵੀ ਧਰਨੇ ਨੂੰ ਖਰਾਬ।
ਸਭ ਤੋਂ ਅਹਿਮ ਗੱਲਾਂ ਤਾਂ ਇਹੀ ਆ ਰਹੀ ਆ ਕਿ ਜਿਹੜੇ ਵਿਅਕਤੀ ਆਪਣੇ ਰਸਤੇ ਰਾਹੀਂ ਅੱਗੇ ਵਧ ਰਹੇ ਆ, ਪ੍ਰੋਟੈਸਟ ਹੀ ਕਰਨਾ, ਸ਼ਾਂਤੀਪੂਰਵਕ ਪ੍ਰੋਟੈਸਟ ਕਰਨਾ, ਜੇ ਤੁਹਾਨੂੰ ਕੋਈ ਸ਼ੱਕ ਆ ਉਹਨਾਂ ਤੇ, ਉਹਨਾਂ ਦੀ ਤਲਾਸ਼ੀ ਕਰ ਲਓ, ਤਲਾਸ਼ੀ ਕਰਕੇ ਜੋ ਵੀ ਉਹਨਾਂ ਕੋਲ ਸਮਾਨ ਹੈ ਖਾਣ ਪੀਣ ਦਾ ਉਸ ਨੂੰ ਅੱਗੇ ਜਾਣ ਦਿਓ ਤੇ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਪ੍ਰੋਟੈਸਟ ਕਰਨ ਦਿਓ।
ਹੂੰ ਹਾਂ ਹਾਂ ਹੂੰ ਹੂੰ
ਇਸ ਦੇ ਨਾਲ ਜੇਕਰ ਦੇਖਿਆ ਜਾਵੇ ਇੱਕ ਪਾਸੇ ਤਾਂ ਅਸੀਂ ਜਿਹੜੇ ਆ ਨਰਿੰਦਰ ਮੋਦੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਡਾ ਪੱਤਾ ਖੇਡਦੇ ਨਜ਼ਰ ਆ ਰਿਹਾ ਰਾਮ ਮੰਦਿਰ ਦਾ, ਪਰ ਉੱਥੇ ਹੀ ਅਜਿਹੇ ਮਸਲਿਆਂ ਤੇ ਜਦੋਂ ਅੜ ਜਾਂਦੇ ਆ ਤਾਂ ਉਹ ਜਿਹੜੇ ਆ ਆਪ ਅੱਗੇ ਆਉਣ ਦੀ ਜਗ੍ਹਾ ਗੱਲਬਾਤ ਕਰਨ ਦੀ ਥਾਂ ਉਹ ਅੱਗੇ ਜਿਹੜੇ ਫੋਰਸ ਲਗਾ ਦਿੰਦੇ ਆ। ਇਹ ਆਪਣੇ ਆਪ 'ਚ ਉਹਨਾਂ ਦੀ ਜਿਹੜੀ ਆ ਕਿੰਨੀ ਕੁ ਜਿਹੜੀ ਉਹਨਾਂ ਦੀ ਰਾਜਨੀਤਿਕ ਤੌਰ ਤੇ ਪਕੜ ਪਕੜ ਹੈ ਉਹ ਸਭ ਕੁਝ ਸਾਹਮਣੇ ਲਿਆ ਦਿੰਦੀ ਹੈ। ਤੇ ਉੱਥੇ ਇੰਟਰਨੈਟ ਨਾਲ ਵੀ ਜੁੜੀ ਇੱਕ ਜਾਣਕਾਰੀ ਥੋੜੀ ਸਾਂਝੀ ਕਰ ਦਿੰਦੇ ਆ ਕਿ ਪੰਜਾਬ ਵਿੱਚ ਹਾਲੇ ਇੰਟਰਨੈਟ ਸੇਵਾਵਾਂ ਹਾਲੇ ਵੀ ਬੰਦ ਰਹਿਣਗੀਆਂ, ਪਰ ਉਧਰ ਹਰਿਆਣਾ ਨੇ ਸ਼ੁਰੂ ਕਰ ਦਿੱਤਾ।
ਹੂੰ ਹੂੰ ਜੀ ਹੂੰ
ਤਾਂ ਅਜਿਹੇ ਵਿੱਚ ਇਹ ਵੀ ਸਵਾਲ ਖੜੇ ਹੋ ਰਿਹਾ ਕਿ ਆਖਰਕਾਰ ਫਿਰ ਪੰਜਾਬ ਤੋਂ ਇੰਨਾ ਡਰ ਕਿਉਂ ਲੱਗ ਰਿਹਾ, ਕਿਉਂਕਿ ਪੰਜਾਬ 'ਚ ਸਿਰਫ ਕਿਸਾਨ ਨਹੀਂ ਹੁਣ ਪ੍ਰਭਾਵਿਤ ਹੋ ਰਹੇ, ਇਸ ਦਰਮਿਆਨ ਜਿਹੜੇ ਵਿਦਿਆਰਥੀ ਨੇ ਬਹੁਤ ਸਾਰੇ ਜਿਨ੍ਹਾਂ ਨੇ ਇਮਤਿਹਾਨ ਦੀ ਤਿਆਰੀ ਕਰਨੀ ਆ, ਬਹੁਤ ਸਾਰੇ ਨੌਜਵਾਨ ਕਿਸੇ ਨੌਕਰੀ ਦੇ ਲਈ ਜਿਹੜੇ ਆ ਇਮਤਿਹਾਨ ਦੀ ਤਿਆਰੀ ਕਰ ਰਹੇ ਆ, ਉਹ ਵੀ ਪ੍ਰਭਾਵਿਤ ਹੋ ਰਹੇ ਆ ਜਿਨ੍ਹਾਂ ਜਿਨ੍ਹਾਂ ਜ਼ਿਲ੍ਹਿਆਂ ਵਿੱਚ ਜਿਸ ਜਿਸ ਏਰੀਏ ਵਿੱਚ ਇੰਟਰਨੈਟ ਸੇਵਾਵਾਂ ਬੰਦ ਕੀਤੀਆਂ ਗਈਆਂ ਨੇ।
ਹੂੰ
ਤੇ ਸਰਕਾਰਾਂ ਆਪਣੇ ਆਪ ਨੂੰ ਬਚਾਉਣ ਦੇ ਲਈ, ਆਪਣੀ ਕੁਰਸੀ ਬਚਾਉਣ ਦੇ ਲਈ ਇੰਨਾ ਜਿਹੜਾ ਲੋਕਾਂ ਨੂੰ ਜਿਹੜਿਆ ਸਮੱਸਿਆਵਾਂ ਵਿੱਚ ਪਾ ਰਹੇ ਨੇ।
ਪਰ ਨੁਕਸਾਨ ਨੁਕਸਾਨ ਤਾਂ ਹੋ ਰਿਹਾ ਨਾ ਸਤਨਾਮ ਜੀ, ਆਮ ਲੋਕਾਂ ਦਾ ਵੀ ਹੋ ਰਿਹਾ।
ਜੀ ਜੀ
ਤੇ ਜਦੋਂ ਕਰਜ਼ਾ ਚੜਿਆ ਸਰਕਾਰ ਤੇ ਫਿਰ ਦੇਖਿਓ ਕਿਵੇਂ ਪੂਰਾ ਨਹੀਂ ਹੋਣਾ ਇਹਨਾਂ ਤੋਂ, ਕਿਉਂਕਿ ਪਹਿਲਾਂ ਹੀ ਅਸੀਂ ਇੰਨੇ ਕਰਜ਼ਾਈ, ਤੁਸੀਂ ਦੇਖੋ ਇਹ ਆਯਾਤ ਨਿਰਯਾਤ ਰੁਕ ਗਿਆ, ਦਿੱਲੀ ਆਪਣੇ ਕਿੰਨੇ ਬਿਜ਼ਨਸ ਆਉਣਾ। ਇਹ ਦੇਖੋ ਤੁਸੀਂ ਫਲਾਈਟ ਦੀਆਂ ਟਿਕਟਾਂ ਮਹਿੰਗੀਆਂ ਹੋ ਗਈਆਂ, ਮਤਲਬ ਕਈ ਲੋਕ ਬਿਜ਼ਨਸ ਕਰ ਰਹੇ ਪਰ ਕਿਤੇ ਪਾਸੇ ਸਾਡੇ ਪੰਜਾਬ ਨੂੰ ਵੀ ਨੁਕਸਾਨ ਹੋਣਾ ਸ਼ੁਰੂ ਹੋ ਗਿਆ, ਸਾਨੂੰ ਇਨਕਮ ਸੋਰਸ ਆਉਣੇ ਬੰਦ ਹੋ ਗਏ ਉੱਥੇ।
ਜੀ ਜੀ ਜੀ
ਸੋ ਕੇਂਦਰ ਨੂੰ ਇਹ ਜਿੱਦ ਆਪਣੀ ਜਿਹੜੀ ਛੱਡਣੀ ਚਾਹੀਦੀ ਹੈ। ਜੇ ਕਿਸਾਨ ਕਹਿੰਦੇ ਨੇ ਸਾਡੀਆਂ ਮੰਗਾਂ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰਦੇ ਹਾਂ, ਤਾਂ ਕਰਨ ਦੇਣਾ ਚਾਹੀਦਾ। ਇਸ ਤਰ੍ਹਾਂ ਜਿਹੜੇ ਬਾਰਡਰਾਂ ਦੇ ਹਾਲਾਤ ਹਿੰਦੁਸਤਾਨ ਪਾਕਿਸਤਾਨ ਵਰਗੇ ਨਾ ਬਣਾਓ। ਉਹ ਕਿਸਾਨ ਨੇ, ਅੰਨਦਾਤੇ ਨੇ, ਉਹ ਕਦੇ ਕੁਝ ਖਰਾਬ ਨਹੀਂ ਕਰਨਗੇ।
ਜੀ
ਤਾਂ ਮੈਨੂੰ ਲੱਗਦਾ ਹੈ ਕਿ ਥੋੜਾ ਜਿਹਾ ਇਸ ਤਰੀਕੇ ਨਾਲ ਕੇਂਦਰ ਨੂੰ ਸੋਚਣਾ ਜ਼ਰੂਰ ਚਾਹੀਦਾ ਤੇ ਸਿਆਸਤ ਥੋੜੀ ਜਿਹੀ ਜਿਹੜੀ ਹੈ ਨਹੀਂ ਕਰਨੀ ਚਾਹੀਦੀ।
ਜੀ। ਜੇਕਰ ਇਸ ਤੇ ਦੇਖਿਆ ਜਾਵੇ ਕਿ ਕੇਂਦਰ ਸਰਕਾਰ ਕਹਿ ਰਹੀ ਆ ਕਿ ਇੰਨਾ ਬਜਟ ਨਹੀਂ ਸਾਡੇ ਕੋਲ ਵੀ ਇੱਕੋ ਲਖਤ ਐਮਐਸਪੀ ਦੇ ਦਈਏ, ਤਾਂ ਦੂਜੇ ਪਾਸੇ ਫਿਰ ਉਹਨਾਂ ਕੋਲ ਇਹ ਕੀ ਹੱਕ ਹੈ ਕਿ ਕਿਸੇ ਨੂੰ ਰੋਕ ਲੈਣ ਕਿ ਪ੍ਰੋਟੈਸਟ ਨਹੀਂ ਕਰਨਾ?
ਹੂੰ
ਜੇ ਨਹੀਂ ਉਹਨਾਂ ਤੋਂ ਹੋ ਰਿਹਾ ਤਾਂ ਪ੍ਰੋਟੈਸਟ ਤਾਂ ਕਰ ਸਕਦੇ ਆ, ਪ੍ਰੋਟੈਸਟ ਤਾਂ ਕਰ ਸਕਦੇ ਆ।
ਇਹ ਤਾਂ ਸਾਡਾ ਅਧਿਕਾਰ ਹੈ ਨਾ, ਮੌਲਿਕ ਅਧਿਕਾਰ ਹੈ ਪ੍ਰੋਟੈਸਟ ਕਰਨਾ।
ਪ੍ਰੋਟੈਸਟ ਤਾਂ ਅਗਲਿਆਂ ਨੇ ਕਰਨਾ, ਖਰਚਾ ਅਗਲਿਆਂ ਨੇ ਕਰਨਾ, ਬੈਠਣਾ ਉਹਨਾਂ ਦਾ, ਸਮਾਂ ਉਹਨਾਂ ਦਾ ਖਰਾਬ ਹੋਣਾ, ਸਰਕਾਰ ਦਾ ਤਾਂ ਇਸ 'ਚ ਕੁਝ ਨਹੀਂ ਜਾ ਰਿਹਾ।
ਹੂੰ ਹੂੰ
ਸਰਕਾਰ ਤੇ ਫਿਰ ਆਖਰਕਾਰ ਜੇਕਰ ਕਹਿ ਰਹੀ ਹੈ ਕਿ ਅਸੀਂ ਪੰਤਾਲੀ ਸਾਲਾਂ ਵਿੱਚ ਦੇਸ਼ ਨੂੰ ਬਦਲ ਸਕਦੇ ਹਾਂ, ਤਾਂ ਅੱਜ ਦੇ ਸਮੇਂ ਵਿੱਚ ਕਿਉਂ ਨਹੀਂ ਬਦਲ ਸਕਦੇ?
ਹੂੰ ਹੂੰ
ਅੱਜ ਦੇ ਸਮੇਂ ਵਿੱਚ ਕਿਉਂ ਨਹੀਂ ਇਹਨਾਂ ਧਰਨਿਆਂ ਤੇ ਹੀ ਰੋਕ ਲਗਾ ਸਕਦੇ?
ਹੂੰ
ਕਿਉਂ ਨਹੀਂ ਮਸਲੇ ਹੱਲ ਹੋ ਸਕਦੇ ਜਿਹੜੇ ਹੁਣ ਉੱਠ ਰਹੇ ਆ? ਪੰਤਾਲੀ ਸਾਲ ਸਮੇਂ ਦੇ ਜਿਹੜਾ ਸਮਾਂ ਆਏਗਾ, ਦੋ ਦੋ ਹਜ਼ਾਰ ਪੰਤਾਲੀ ਦੀ ਗੱਲ ਕਰਦੇ ਆ ਭਾਜਪਾ ਸਰਕਾਰ ਕਿ ਅਸੀਂ ਬਦਲ ਕੇ ਰੱਖ ਦਾਂਗੇ, ਉਦੋਂ ਤੱਕ ਕਿੰਨੇ ਮਸਲੇ ਖੜੇ ਹੋਣਗੇ, ਕੀ ਕੁਝ ਹੋਏਗਾ, ਉਹ ਤਾਂ ਹਜੇ ਵੱਖ ਹੈ, ਪਰ ਜਿਹੜਾ ਮੌਜੂਦਾ ਹਾਲਾਤ ਨੇ ਹਜੇ ਉਹਨਾਂ ਤੇ ਹੀ ਨਹੀਂ ਕਾਬੂ ਪਾ ਸਕਦੀ ਕੇਂਦਰ ਦੀ ਭਾਜਪਾ ਸਰਕਾਰ।
ਹੂੰ ਹੂੰ ਉਹੀ ਗੱਲ ਹੈ ਨਾ, ਕਹਿੰਦੇ ਜਿਹੜਾ ਵੀ ਦੇਸ਼ ਆ ਜਿਹਨੂੰ ਵੀ ਮਜ਼ਬੂਤ ਬਣਾਉਣਾ, ਜੇ ਕੋਈ ਵੀ ਜੰਗ ਜਿੱਤਣੀ ਆ, ਉਹਦੇ ਲਈ ਫੂਡ ਜਿਹੜਾ ਹੈਗਾ ਬਹੁਤ ਜ਼ਰੂਰੀ ਹੋਣਾ ਚਾਹੀਦਾ, ਕਿਉਂਕਿ ਫੂਡ ਤੇ ਸਾਡਾ ਤਾਂ ਇੱਥੇ ਅੰਨਦਾਤਾ ਹੀ ਨਹੀਂ ਖੁਸ਼ ਹੈਗਾ, ਤਾਂ ਸਾਡਾ ਦੇਸ਼ ਕਿੱਥੇ ਜੰਗਾਂ ਜਿੱਤ ਲੂਗਾ, ਅਸੀਂ ਕਿੱਥੇ ਲੜ ਲਾਂਗੇ।
ਜੀ ਜੀ ਜੀ। ਅਜਿਹੇ ਵਿੱਚ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੋਵਾਂ ਪਾਸਾਂ ਤੋਂ ਪਾਸਿਆਂ ਤੋਂ ਘਿਰ ਗਈ ਹੈ, ਕਿਉਂਕਿ ਚੋਣ ਜਾਬਤੇ ਦਾ ਵੀ ਸਮਾਂ ਬਿਲਕੁਲ ਸਿਰਾਂ ਤੇ ਆ ਗਿਆ।
ਹੂੰ
ਮਾਰਚ ਦੇ ਪਹਿਲੇ ਜਾਂ ਦੂਜੇ ਹਫ਼ਤੇ 'ਚ ਚੋਣ ਜਾਬਤਾ ਲੱਗ ਜਾਏਗਾ ਤੇ ਅਜਿਹੇ ਵਿੱਚ ਸਰਕਾਰ ਬੈਕਫੁੱਟ ਤੇ ਜਾਂਦੀ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਜਿਹੜਾ ਮਾਹੌਲ ਸੀਗਾ ਚੋਣਾਂ ਤੋਂ ਪਹਿਲਾਂ, ਕਿੱਥੇ ਤਾਂ ਰੈਲੀਆਂ ਹੋਣੀਆਂ ਚਾਹੀਦੀਆਂ ਸੀ, ਕਿੱਥੇ ਤਾਂ ਵੱਡੇ ਵੱਡੇ ਦਾਅਵੇ ਠੋਕਣੇ ਸੀ ਇਹਨਾਂ ਲੀਡਰਾਂ ਨੇ ਸਟੇਜ ਸਟੇਜਾਂ ਤੇ ਖੜ੍ਹ ਕੇ, ਪਰ ਉਹਨਾਂ ਨੂੰ ਅੱਜ ਘਰਾਂ 'ਚ ਬੰਦ ਕਰ ਰੱਖਿਆ ਕਿਸਾਨਾਂ ਨੇ।
ਹੂੰ ਹੂੰ
ਇਹ ਆਪਣੇ ਆਪ 'ਚ ਇਹਨਾਂ ਸਰਕਾਰਾਂ ਦੀ ਜਿਹੜੀ ਅਸਲੀ ਤਸਵੀਰ ਆ ਉਹ ਪੇਸ਼ ਹੋ ਰਹੀ ਹੈ। ਜੀ,
ਬਿਲਕੁਲ ਜੀ। ਫਿਲਹਾਲ ਜਿਹੜੀ ਤਸਵੀਰ ਇੱਕ ਜ਼ਰੂਰ ਸਾਹਮਣੇ ਆ ਚੁੱਕੀ ਹੈ ਕਿ ਦਿੱਲੀ ਦੇ ਵਿੱਚ ਜਿਹੜੇ ਆ ਜੋ ਬਾਰਡਰ ਨਾਲ ਲੱਗਦੇ ਹੈਗੇ ਨੇ, ਤਾਂ ਉਹ ਉਹਨਾਂ ਤੇ ਢਿੱਲ ਦੇਣੀ ਕੇਂਦਰ ਨੇ ਸ਼ੁਰੂ ਕਰ ਦਿੱਤੀ ਹੈ। ਕਹਿ ਸਕਦੇ ਆ ਕਿ ਥੋੜੀ ਢਿੱਲ ਹੋ ਚੁੱਕੀ ਹੈ। ਤਾਂ ਹੁਣ ਦੇਖਦੇ ਹਾਂ ਕਿ ਹੁਣ ਜਿਵੇਂ ਇਲੈਕਸ਼ਨ ਆਉਣ ਵਾਲੇ ਤਾਂ ਕੇਂਦਰ ਹੁਣ ਕਿਹੜਾ ਪੱਤਾ ਖੇਡਣ ਵਾਲੇ, ਕਿ ਕਿਸਾਨਾਂ ਦੀਆਂ ਮੰਗਾਂ ਮੰਨਦੀ ਹੈ ਜਾਂ ਨਹੀਂ। ਸੋ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਜਾਣਕਾਰੀਆਂ, ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਜੀ ਸਤਨਾਮ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ।
Thank you Noor ji.